ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੱਤਰਕਾਰੀ ਤੇ ਜਨ ਸੰਚਾਰ ਵਿਭਾਗ ਦੇ ਵਿੱਚ ਪੰਜਾਬ ਆਰਟ ਕੌਂਸਲ ਦੇ ਸਹਿਯੋਗ ਦੇ ਨਾਲ ਇੱਕ ਸੈਮੀਨਾਰ ਕਰਵਾਇਆ ਗਿਆ। ਵਿਸ਼ਾ ਸੀ Contemporary Crisis and Role of Media। ਮੈਂ ਉਸ ਸੈਮੀਨਾਰ ਦਾ ਕੋਆਰਡੀਨੇਟਰ ਸੀ ਤੇ ਮੈਨੂੰ ਕਿਹਾ ਗਿਆ ਕਿ ਤੁਸੀਂ ਸ਼ੁਰੂਆਤ ਕਰੋ ਐਜ਼ ਏ ਕੀਨੋਟ ਐਡਰੈਸ ਜਾਂ ਇੱਕ ਬੇਸ ਜੇ ਬਣਾਓ ਤਾਂ ਚੰਗੀ ਗੱਲ ਹੈ। ਇਸ ਦੇ ਵਿੱਚ ਕਾਫੀ ਜਿਹੜੇ ਚਿੰਤਕ ਆਏ, ਅਮਰਜੀਤ ਗਰੇਵਾਲ ਸੀ, ਪੰਜਾਬ ਆਰਟ ਕੌਂਸਲ ਦੇ ਚੇਅਰਮੈਨ ਜਿਹੜੇ ਵਧੀਆ ਸ਼ਾਇਰ ਨੇ, ਸਵਰਨਜੀਤ ਸਵੀ ਉਹ ਸੀ, ਟੋਰਾਂਟੋ ਤੋਂ ਡਾਕਟਰ ਬਲਵਿੰਦਰ ਸੀ ਰੇਡੀਓ ਹੋਸਟ, ਤੇ ਲੋਕਲ ਜਿਹੜੇ ਸਾਡੇ ਚਿੰਤਕ ਡਾਕਟਰ ਰਜਿੰਦਰਪਾਲ ਬਰਾੜ, ਡਾਕਟਰ ਸਤਨਾਮ ਸਿੰਘ ਸੰਧੂ, ਇਸ ਤਰ੍ਹਾਂ ਦੇ ਸੀ। ਤੇ ਮੈਂ ਉੱਥੇ ਗੱਲ ਕੀਤੀ ਪੰਜਾਬ ਦੇ ਸੰਦਰਭ ਦੇ ਵਿੱਚ ਸੰਕਟ ਦੀ ਜਿਹੜੀ ਗੱਲ ਕੀਤੀ, ਉਹੀ ਗੱਲ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਪੰਜਾਬ ਦਾ ਸੰਕਟ ਅਸਲ ਦੇ ਵਿੱਚ ਕਿੱਥੋਂ ਸ਼ੁਰੂ ਹੋਇਆ ਤੇ ਉਹਦੇ ਭੂਮਿਕਾ ਕੀ ਹੈ। ਬਹੁਤ ਬਰੀਫ ਤੁਹਾਡੇ ਨਾਲ ਅੱਜ ਦੀ ਰਿਪੋਰਟ ਮੈਂ ਸਾਂਝੀ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਅਪੀਲ ਵੀ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਮੇਰੇ ਨਾਲ ਨਵੇਂ ਜੁੜਦੇ ਹੋ, ਉਹ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਠੀਕ ਰਹੇਗਾ। ਗੱਲ ਮੈਂ ਸ਼ੁਰੂ ਕੀਤੀ ਅੱਜ ਦੇ ਸੈਮੀਨਾਰ ਦੇ ਵਿੱਚ ਕਿ ਜੇ ਤਾਂ ਪੰਜਾਬ ਦੇ ਸੰਕਟ ਦੀ ਗੱਲ ਕਰਨੀ ਹੈ ਅਸਲ ਦੇ ਵਿੱਚ, ਤਾਂ ਫਿਰ ਜੜ੍ਹਾਂ ਤਾਂ ਇਹਦੀਆਂ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਜਾਂਦਾ ਹੈ ਨਾ, ਅੰਗਰੇਜ਼ ਇੱਥੇ ਆ ਜਾਂਦੇ ਨੇ, ਉਹਦੇ ਨਾਲ ਜੋੜ ਸਕਦੇ ਹੋ। ਉਦੋਂ ਬਾਅਦ ਜੋ ਪੰਜਾਬੀਆਂ ਦੇ ਵਿੱਚ ਤੇ ਸਿੱਖਾਂ ਦੇ ਵਿੱਚ ਜਿਹੜੀ ਬੇਚੈਨੀ ਹੋਈ ਸੀ, ਉਹ ਸੰਕਟ ਉਸ ਨੇ ਜਨਮ ਦਿੱਤਾ ਸੀ। ਬਹੁਤ ਕੁਝ ਹੋਇਆ, ਬੜੀਆਂ ਲਹਿਰਾਂ ਚੱਲੀਆਂ ਤੇ ਉਹ ਇੱਕ ਕਿਸਮ ਦੀ ਸਾਡੀ ਪੰਜਾਬ ਦੀ ਮਾਨਸਿਕਤਾ ਉਸ ਪਾਸੇ ਨਜ਼ਰ ਆਉਂਦੀ ਹੈ। ਖੈਰ, ਮੈਂ ਗੱਲ ਇਹ ਕਿਹਾ ਕਿ ਗੱਲ 1966 ਤੋਂ ਸ਼ੁਰੂ ਕਰਦੇ ਹਾਂ, ਜਦੋਂ ਇਹ ਪੰਜਾਬ ਬਣਿਆ, ਜਿਹੜਾ ਮੌਜੂਦਾ ਪੰਜਾਬ ਹੈ, ਉਸ ਤੋਂ ਗੱਲ ਆਪਾਂ ਜੇ ਸ਼ੁਰੂ ਕਰੀਏ ਤਾਂ ਕਹਾਣੀ ਜ਼ਿਆਦਾ ਸਪਸ਼ਟ ਹੋਏਗੀ। ਜਦੋਂ ਰੀਆਰਗੇਨਾਈਜੇਸ਼ਨ ਪੰਜਾਬ ਦੀ ਹੁੰਦੀ ਹੈ ਤੇ 1966 ਚ ਪੰਜਾਬ, ਹਰਿਆਣਾ, ਹਿਮਾਚਲ ਇਹ ਬਣਦੇ ਨੇ ਜਾਂ ਵੰਡਿਆ ਜਾਂਦਾ ਪੰਜਾਬ, ਉਸ ਵੇਲੇ ਤਿੰਨ ਵੱਡੀਆਂ ਸਮੱਸਿਆਵਾਂ ਸਾਡੇ ਸਾਹਮਣੇ ਖੜ੍ਹੀਆਂ ਹੋ ਜਾਂਦੀਆਂ ਨੇ। ਪਹਿਲੀ ਤਾਂ ਗੱਲ, ਪੰਜਾਬੀ ਬੋਲਦੇ ਇਲਾਕੇ ਪੂਰੇ ਪੰਜਾਬ ਨੂੰ ਨਹੀਂ ਮਿਲੇ, ਇਹ ਇੱਕ ਵੱਡਾ ਸਮੱਸਿਆ ਜਾਂ ਵੱਡਾ ਸੰਕਟ। ਦੂਜਾ, ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਿਆ, ਇਹ ਵੀ ਹਾਲੇ ਤੱਕ ਉਵੇਂ ਪਿਆ।
ਤੀਜਾ, ਪੰਜਾਬ ਦੇ ਪਾਣੀਆਂ ਦੀ ਸਮੱਸਿਆ। ਦਰਿਆ ਤਾਂ ਪਹਿਲਾਂ ਹੀ ਸੁੱਕ ਰਹੇ ਨੇ ਤੇ ਫਿਰ ਹੁਣ ਪੰਜਾਬ ਦੇ ਪਾਣੀਆਂ ਤੇ ਜਿਹੜਾ ਹੱਕ ਜਤਾ ਰਹੇ ਨੇ ਗੁਆਂਢੀ ਰਾਜ, ਉਹ ਸਮੱਸਿਆ ਉਵੇਂ ਪਈ ਹੈ। ਇਹ ਉੱਥੋਂ ਸ਼ੁਰੂ ਹੁੰਦਾ ਅਸਲ ਦੇ ਕੰਮ। ਤਿੰਨ ਤਾਂ ਇਹ ਸੰਕਟ ਦੇ ਸੰਕਟ ਨੂੰ ਆਇਡੈਂਟੀਫਾਈ ਕਰਨਾ, ਇੱਕ ਤਾਂ ਇਹ ਸੰਕਟ ਨੇ, ਫਿਰ ਇਹ ਜਿਹੜੀ ਸੰਕਟ ਵੱਧ ਰਿਹਾ ਤੇ ਇੱਕ ਸੰਕਟ ਹੋਰ ਵੀ ਹੈ ਇਹਨਾਂ ਵਿੱਚ, ਜਿਹੜਾ ਇਹਨਾਂ ਦਿਨਾਂ 'ਚ ਜਦੋਂ ਹਰਾ ਇਨਕਲਾਬ ਆਉਂਦਾ ਨਾ, 60 ਤੋਂ ਬਾਅਦ ਕਰ ਲਓ, ਜਦੋਂ ਦੇਸ਼ ਦਾ ਢਿੱਡ ਭਰਨਾ ਸੀ, ਉਸ ਵੇਲੇ ਜਿਸ ਤਰੀਕੇ ਨਾਲ ਪੰਜਾਬ ਅੱਗੇ ਆਇਆ, ਪੰਜਾਬ ਦੇ ਵਿੱਚ ਝੋਨਾ ਤੇ ਕਣਕ ਦੇ ਜਿਹੜਾ ਚੱਲਿਆ ਕ੍ਰੌਪ ਰੋਟੇਸ਼ਨ ਜਿਹੜੀ ਵੀਟ ਐਂਡ ਰਾਈਸ ਦੀ, ਉਹਦੇ ਨਾਲ ਜਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਬਰਬਾਦ ਹੋਣ ਲੱਗਿਆ ਤੇ ਗ੍ਰੀਨ ਰੈਵੋਲੂਸ਼ਨ ਤਾਂ ਆ ਗਿਆ, ਪੰਜਾਬ ਤਾਂ ਤਰੱਕੀ ਕਰ ਗਿਆ ਉਸ ਵੇਲੇ, ਲੇਕਿਨ ਅੱਜ ਉਹਦੇ ਜਿਹੜਾ ਨਤੀਜੇ ਸਾਨੂੰ ਭੁਗਤਣੇ ਪੈਣੇ ਨੇ, ਉਹ ਵੀ ਇੱਕ ਵੱਡਾ ਪੰਜਾਬ ਦਾ ਪਾਣੀ ਦਾ ਸੰਕਟ ਹੈ। ਇੱਕ ਪਾਸੇ ਦਰਿਆ ਸੁੱਕ ਰਹੇ ਨੇ, ਦੂਜੇ ਪਾਸੇ ਪੰਜਾਬ ਦੀ ਧਰਤੀ ਦੇ ਹੇਠ ਪਾਣੀ ਖਤਮ ਹੋ ਰਿਹਾ। ਅੱਜ ਮੋਟਰਾਂ 300, 350, 400 ਫੁੱਟ ਤੱਕ ਜਿਹੜੇ ਬੋਰ ਹੋਣ ਲੱਗ ਗਏ ਨੇ, ਪਾਣੀ ਖਤਮ ਹੋ ਰਿਹਾ ਤੇ ਦੂਜੇ ਪਾਸੇ ਪੰਜਾਬ ਦੀ ਧਰਤੀ ਬਰਬਾਦ ਹੋ ਗਈ, ਫਰਟਾਈਲ ਜਿਹੜੀ ਲੈਂਡ ਸੀ ਉਹ ਖਤਮ ਹੋ ਗਈ। ਖਾਦਾਂ ਪਾ ਕੇ ਅਸੀਂ, ਕੈਮੀਕਲ ਪਾ ਕੇ ਹਾਲ ਇੱਥੇ ਤੱਕ ਪਹੁੰਚ ਗਿਆ ਕਿ ਹੁਣ ਪੰਜਾਬੀ ਪੰਜਾਬ ਦੀ ਕਣਕ ਖਾਣ ਤੋਂ ਇਨਕਾਰੀ ਨੇ, ਮੱਧ ਪ੍ਰਦੇਸ਼ ਤੋਂ ਮੰਗਾ ਰਹੇ ਨੇ। ਇਸ ਕਿਸਮ ਦੇ ਹਾਲਾਤ ਵੀ ਜਿਹੜੇ ਬਣੇ, ਉਹ ਗ੍ਰੀਨ ਰੈਵੋਲੂਸ਼ਨ ਦਾ ਉਲਟਾ ਅਸਰ ਵੀ ਸਮਝਣ ਦੀ ਲੋੜ ਹੈ। ਨੌਜਵਾਨ ਸਾਡੇ, ਇੱਕ ਵਾਰੀ ਤਾਂ ਤਰੱਕੀ ਹੋਈ। ਤੁਸੀਂ ਇਹ ਦੇਖੋ ਕਿ 1981 ਦੇ ਵਿੱਚ, ਜੋ ਜ਼ਿਆਦਾ ਪੁਰਾਣੀ ਗੱਲ ਨਹੀਂ ਮੈਂ ਕਰਦਾ, GDP ਦੇ ਵਿੱਚ ਪੰਜਾਬ ਨੰਬਰ 1 ਤੇ ਸੀ ਤੇ ਉਹ ਹੁਣ ਹਾਲ ਕੀ ਹੈ ਕਿ ਅਸੀਂ 16ਵੇਂ ਨੰਬਰ ਤੇ ਹੈ ਪਰ ਕੈਪੀਟਾ ਇਨਕਮ ਤੇ। ਕਿਤੇ ਅਸੀਂ ਜਿਹੜਾ ਹੈ ਇੱਕ ਨੰਬਰ ਤੇ, ਤੇ ਹੁਣ 19ਵਾਂ ਨੰਬਰ ਹੈ। ਹਾਲ ਤਾਂ ਇਹ ਹੋਇਆ ਪਿਆ, ਯਾਨੀ ਜਿਸ ਤਰੀਕੇ ਦਾ ਕਰਜ਼ਾ ਹੁਣ ਪੰਜਾਬ ਤੇ ਚੜ੍ਹ ਰਿਹਾ ਹੈ ਤੇ ਅਗਲੇ ਸਾਲ ਤੱਕ ਜੋ ਅੰਦਾਜ਼ਾ ਹੈ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਜਾਣਾ, ਯਾਨੀ ਪੰਜਾਬ ਕਰਜ਼ੇ ਹੇਠ ਦੱਬਿਆ ਗਿਆ। ਕਿਤੇ ਛੋਟੀ ਹੈ ਆਰਥਿਕ ਸਮੱਸਿਆ? ਜਿਹੜਾ ਕਰਜ਼ਾ ਲਿਆ ਹੈ ਉਹਦਾ ਵਿਆਜ ਤਾਰਨ 'ਚ ਹੀ ਪੈਸਾ ਲੱਗ ਜਾਂਦਾ, ਬਾਕੀ ਲੋਕਾਂ ਦੀਆਂ ਤਨਖਾਹਾਂ ਦੇਣ ਦੇ ਵਿੱਚ, ਪੰਜਾਬ ਦੇ ਵਿਕਾਸ ਲਈ ਹੈ ਪੈਸਾ ਕਿੱਥੇ? ਸਮੱਸਿਆ ਕਿਤੇ ਘੱਟ ਹੈ? ਸੋ ਇਹ ਸਮੱਸਿਆ, ਲੇਕਿਨ ਇੱਕ ਵੱਡੀ ਸਮੱਸਿਆ ਆਈ, ਉਹਦਾ ਜਿਹੜਾ ਸ਼ੁਰੂਆਤ ਹੁੰਦੀ ਹੈ 1978 ਦੇ ਵਿੱਚ, ਜਦੋਂ ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿੰਦੇ ਹਾਂ ਕਿ ਫਖਰੇ ਕੌਮ, ਤਾਂ ਉਦੋਂ ਇਹ ਵੀ ਯਾਦ ਰੱਖ ਲੈਣਾ ਚਾਹੀਦਾ ਕਿ 1978 ਦੇ ਵਿੱਚ ਜਿਹੜਾ ਨਿਰੰਕਾਰੀਆਂ ਨੂੰ ਆਗਿਆ ਦਿੱਤੀ ਸੀ ਨਾ ਉੱਥੇ ਸਮਾਗਮ ਕਰਨ ਦੀ, ਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਪੰਜਾਬ ਦੇ ਵਿੱਚ, ਉਹ ਹੁਣ ਤੱਕ ਭੁਗਤ ਰਹੇ ਹਾਂ, ਲੇਕਿਨ 10-12 ਸਾਲ ਤਾਂ ਪੰਜਾਬ ਨੇ ਬੁਰੀ ਤਰ੍ਹਾਂ ਭੁਗਤਿਆ। ਤੇ ਤੁਸੀਂ ਦੇਖ ਲਓ, 78 ਤੋਂ ਨਿਰੰਕਾਰੀ ਕਾਂਡ ਹੁੰਦਾ, ਉਸ ਤੋਂ ਬਾਅਦ 84 ਤੱਕ ਜਦੋਂ ਸੰਤ ਭਿੰਡਰਾਂਵਾਲੇ ਦਾ ਜਿਹੜਾ ਉਭਾਰ ਹੁੰਦਾ ਹੈ ਤੇ ਉਦੋਂ ਬਾਅਦ 84 ਦੇ ਵਿੱਚ ਜੋ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਹੈ ਤੇ ਉਸ ਤੋਂ ਬਾਅਦ ਹਮਲੇ ਤੋਂ ਬਾਅਦ ਇੰਦਰਾ ਗਾਂਧੀ ਦਾ ਕਤਲ ਤੇ ਕਤਲ ਤੋਂ ਬਾਅਦ ਸਿੱਖ ਨਸਲਕੁਸ਼ੀ ਤੇ ਉਸ ਤੋਂ ਬਾਅਦ 10 ਸਾਲ ਜਿਸ ਤਰੀਕੇ ਨਾਲ ਪੰਜਾਬ ਦੀ ਮਿਲੀਟੈਂਸੀ, ਪੰਜਾਬ ਦੇ ਨੌਜਵਾਨਾਂ ਦਾ ਕਤਲ, ਇਹ ਤੋਂ ਹਾਲੇ ਤੱਕ ਨਹੀਂ ਉੱਭਰ ਸਕੇ ਸੀ। ਤੇ ਹਾਲੇ ਵੀ ਹਾਲ ਇਹ ਹੋਇਆ ਪਿਆ ਕਿ ਉਦੋਂ ਬਾਅਦ ਲੋਕ ਜਿਹੜੇ ਅਸਾਈਲਮ ਲੈ ਕੇ ਕੈਨੇਡਾ, ਅਮਰੀਕਾ ਚਲੇ ਗਏ। ਤੇ ਅੱਜ ਤੁਸੀਂ ਦੇਖਿਆ ਜਦੋਂ ਜੈ ਸ਼ੰਕਰ ਗਏ, ਭਾਰਤ ਦਾ ਵਿਦੇਸ਼ ਮੰਤਰੀ ਇੰਗਲੈਂਡ, ਉੱਥੇ ਖਾਲਿਸਤਾਨੀਆਂ ਨੇ ਕਿਵੇਂ ਘੇਰਿਆ ਉਸ ਨੂੰ। ਇਹ ਉੱਥੋਂ ਹੀ ਸ਼ੁਰੂ ਹੋਇਆ ਸਾਰਾ ਕੰਮ ਹੈ। ਇਹ ਜਾਂ ਪੰਨੂ ਜਾਂ ਜਿਹੜੀ ਵੀ ਗੱਲ ਆਪਾਂ ਕਰਦੇ ਹਾਂ ਖਾਲਿਸਤਾਨ ਦੀ, ਨਿੱਜਰ ਦਾ ਕਤਲ, ਉਹਦੀਆਂ ਜੜ੍ਹਾਂ ਉੱਥੇ ਹੀ ਨੇ। ਜੇ ਉਹ ਜੋ ਕਹਿੰਦੇ ਨੇ ਕਿ ਲਮਹੇ ਨੇ ਖਤਾ ਕੀ ਹੈ, सदियों ने सजा पाई, तारीख की नज़रों ने वो दौर भी देखे हैं कि लम्हे ने खता की और सदियों ने सजा पाई। ਇਹ ਸਦਾ ਜਿਹੜੀ ਸਦੀਆਂ ਦੀ ਸਜ਼ਾ ਨਾ ਉਹ ਭੁਗਤ ਰਹੇ ਹਾਂ ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ। ਔਰ ਪੰਜਾਬ ਨੂੰ ਮਿਲਿਆ ਕੀ? ਪੰਜਾਬ ਕਰਜ਼ੇ ਹੇਠ ਦੱਬਿਆ ਗਿਆ, ਪੰਜਾਬ ਦੀ ਨੌਜਵਾਨੀ ਖਤਮ ਹੋਈ। ਹਾਲ ਤਾਂ ਇਹ ਸੀ ਉਸ ਵੇਲੇ ਜਿਸ ਤਰੀਕੇ ਨਾਲ ਪੰਜਾਬ ਜਿਹੜਾ ਹੈ ਜਿਵੇਂ ਮੁਕਾਬਲੇ ਦਿਖਾ ਕੇ ਨੌਜਵਾਨ ਮਾਰੇ ਗਏ, ਸਭ ਨੂੰ ਪਤਾ ਹੁੰਦਾ ਸੀ। ਆ KPS Gill ਦਾ ਹੁੰਦਾ ਸੀ, ਭਰਤ ਚਹਿਲ, ਭਰਤਿੰਦਰ ਚਹਿਲ, ਇਹ ਜਿਹੜਾ DPRO, ਤੇ ਉਹ ਭੇਜ ਦਿੰਦਾ ਸੀ ਪ੍ਰੈਸ ਨੋਟ ਤੇ ਸਾਰੇ ਛਪੀ ਜਾਂਦੇ ਸੀ ਕਿ ਪਿਛਲੇ 24 ਘੰਟੇ ਚ ਇੰਨੇ ਅੱਤਵਾਦੀ ਮਾਰੇ ਗਏ। ਤੇ ਉਦੋਂ ਅਮਰਜੀਤ ਪਰਾਗ ਨੇ ਲਿਖਿਆ ਸੀ, ਸਭ ਨੂੰ ਪਤਾ ਹੈ ਨਾਮ ਤੇ ਬਲਦੀਤ ਉਸ ਦੀ, ਨਾਕੇ ਤੇ ਪਈ ਜੋ ਬੇਪਛਾਣ ਲਾਸ਼ ਹੈ। ਤੋ ਇਸ ਤਰ੍ਹਾਂ ਦੇ ਹਾਲਾਤ ਸੀ। ਤੋ ਇਹ ਸਮੱਸਿਆ ਕਿਤੇ ਘੱਟ ਹੈ, ਹਾਲੇ ਤੱਕ ਚੱਲ ਰਹੀ ਹੈ। ਤੇ ਐਗਰੀਕਲਚਰ, ਕਿਸਾਨੀ ਹੁਣ ਦੇਖ ਲਓ, ਉਦੋਂ ਤੋਂ ਕਿਸਾਨੀ ਗ੍ਰੀਨ ਰੈਵੋਲੂਸ਼ਨ ਦੀ ਤਾਂ ਗੱਲਾਂ ਅਸੀਂ ਕਰਦੇ ਹਾਂ, ਪਰ ਕਿਸਾਨੀ ਦਾ ਸੰਕਟ ਤਾਂ ਲਗਾਤਾਰ ਵੱਧ ਰਿਹਾ। ਉਹਦੇ ਕਾਰਨ ਕਿਸਾਨ ਦੀ ਜਿਹੜੀ ਹੈ, ਵੈਸੇ ਹੀ ਛੋਟਾ ਕਿਸਾਨ ਹੈ ਪੰਜਾਬ ਦੇ ਵਿੱਚ, ਔਰ ਜਿਹੜੀ ਉਹਨਾਂ ਦੀਆਂ ਸਮੱਸਿਆਵਾਂ ਵੱਧ ਰਹੀਆਂ ਨੇ, ਖੁਦਕੁਸ਼ੀਆਂ ਵੱਧ ਰਹੀਆਂ ਨੇ। ਹੁਣ ਅੰਦੋਲਨ ਪਹਿਲਾਂ ਦਿੱਲੀ ਦਾ, ਹੁਣ ਦੋ ਤਿੰਨ ਅੰਦੋਲਨ, ਹੁਣ ਤਾਂ ਹਾਲ ਇਹ ਹੋਇਆ ਪਿਆ ਕਿ ਦੋ ਤਾਂ ਜਿਹੜੇ ਫੋਰਮ ਬੈਠੇ ਨੇ, ਇੱਕ ਸ਼ੰਭੂ, ਇੱਕ ਖਨੌਰੀ, ਤੇ ਤੀਜਾ ਨਾਲ ਜਿਹੜਾ ਹੈ ਮੈਦਾਨ 'ਚ ਨਿੱਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ, ਫੜੋ ਫੜਾਈ ਕੀਤੀ। ਤੇ ਹੁਣ ਉਹ ਕਹਿੰਦੇ 10 ਤੋਂ ਅਸੀਂ ਧਰਨੇ MLA ਦੇ ਘਰਾਂ 'ਚ ਲਾਵਾਂਗੇ। ਜਿਹੜੀ ਕਿਸਾਨੀ ਦਾ ਸੰਕਟ, ਪੰਜਾਬ ਦੇ ਸੰਕਟ ਦੇ ਵਿੱਚ ਪ੍ਰਵਾਸ, ਜਦੋਂ ਇੱਥੇ ਕੁਝ ਨਹੀਂ ਮਿਲਦਾ ਤੇ ਪੰਜਾਬ ਦਾ ਨੌਜਵਾਨ ਬਾਹਰ ਵੱਲ ਨੂੰ ਉੱਪਰ ਗਿਆ, ਕੈਨੇਡਾ ਚਲਾ ਗਿਆ, ਅਮਰੀਕਾ ਡੌਂਕੀ ਲਾ ਕੇ ਜਾਣ ਲੱਗ ਗਏ। ਹੁਣ ਜਿਹੜੇ ਬਾਹਰ ਆ ਰਹੇ ਨੇ, ਪੰਜਾਬ ਦਾ ਪੈਸਾ ਵੀ ਗਿਆ, ਪੰਜਾਬ ਦਾ ਜਿਹੜਾ ਜਿਹਨੂੰ ਕਹਿੰਦੇ ਨੇ ਦਿਮਾਗ ਵੀ ਗਿਆ, ਬ੍ਰੇਨ ਡਰੇਨ ਵੀ ਹੋਇਆ, ਮਨੀ ਡਰੇਨ ਵੀ ਹੋਈ। ਮਤਲਬ ਜੇ ਸਮੱਸਿਆਵਾਂ ਦਾ ਜ਼ਿਕਰ ਕਰੀਏ, ਸਿਆਸੀ ਤੌਰ ਤੇ ਬੁਰਾ ਹਾਲ ਹੋ ਗਿਆ ਪੰਜਾਬ ਦਾ। ਤੁਹਾਡੇ ਜਿਹੜਾ ਹੈ ਹਾਲਾਤ ਸਿਆਸੀ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਵੀ ਕੋਈ ਜ਼ਿਆਦਾ ਠੀਕ ਨਹੀਂ ਰਿਹਾ। ਜਿਸ ਤਰੀਕੇ ਨਾਲ ਪਹਿਲਾਂ ਭਾਸ਼ਾ ਦੇ ਤੇ ਵੰਡੇ ਗਏ, ਕਿਸੇ ਟਾਈਮ ਲਾਲਾ ਜਗਤ ਨਾਥ ਘਰ ਘਰ ਜਾ ਕੇ ਕਹਿੰਦਾ ਸੀ ਕਿ ਨਹੀਂ, ਹਿੰਦੀ ਲਿਖਾਓ। ਜਾਣੀ ਪੰਜਾਬ ਪੰਜਾਬੀ ਨਹੀਂ ਹੈ ਪੰਜਾਬ, ਪੰਜਾਬ ਨਾਲ ਪੰਜਾਬੀ ਦਾ ਕਿੰਨਾ ਕੁ ਪਿਆਰ ਹੈ। ਜੇ ਅਸੀਂ ਧਰਮ ਨਾਲ ਜੋੜ ਲਈ ਭਾਸ਼ਾ। ਜਦੋਂ ਮੈਂ ਇਹ ਗੱਲਾਂ ਕਰ ਰਿਹਾ ਤਾਂ ਮੈਂ ਕਹਿ ਰਿਹਾ ਕਿ ਪੰਜਾਬ ਦੇ ਜਦੋਂ ਸੰਕਟ ਦੀ ਗੱਲ ਕਰਾਂਗੇ, ਬਹੁਤ ਸਾਰੇ ਇਹਨਾਂ ਦੇ ਪੱਖ ਨੇ ਜਿਨ੍ਹਾਂ ਤੇ ਗੱਲ ਕੀਤੀ ਜਾ ਸਕਦੀ ਹੈ ਤੇ ਕਰ ਵੀ ਰਹੇ ਹਾਂ ਅਸੀਂ। ਤੇ ਕਿਉਂਕਿ ਅੱਜ ਜਦੋਂ ਗੱਲ ਹੋਈ, ਮੈਂ ਤਾਂ ਤੁਹਾਨੂੰ ਬਹੁਤ ਬਰੀਫ ਗੱਲ ਦੱਸ ਰਿਹਾ, ਤੇ ਫਿਰ ਮੀਡੀਆ ਦੀ ਗੱਲ, ਤਾਂ ਮੀਡੀਆ ਦਾ ਹਾਲ ਵੀ ਇਹ ਹੈ। ਦੇਖੋ, ਕਿਸੇ ਟਾਈਮ ਮੀਡੀਆ ਦਾ ਵੀ ਇਹੀ ਰੋਲ ਸੀ ਕਿ ਲੋਕਾਂ ਨੂੰ ਲੜਾਉਣ ਦੇ ਵਿੱਚ। ਗੁਰਸ਼ਰਨ ਭਾਜੀ ਦਾ ਇੱਕ ਪਲੇ, ਉਹਦੇ 'ਚ ਇੱਕ ਡਾਇਲਾਗ ਹੈ, ਇੱਕ ਪਾਸੇ ਇੱਕ ਸਰਦਾਰ ਬੈਠਾ, ਦੂਜੇ ਪਾਸੇ ਹਿੰਦੂ ਬੈਠਾ ਹੈ। ਕਹਿੰਦਾ ਇਹ ਲੋਕ, ਇਹਨਾਂ ਲੋਕਾਂ 'ਚ ਇੱਕ ਪਾਸੇ ਤਾਂ ਕਹਿੰਦਾ ਸਾਧੂ ਸਿੰਘ ਹਮਦਰਦ ਬੋਲਦਾ, ਦੂਜੇ ਪਾਸੇ ਲਾਲਾ ਜਗਤ ਨਾਰਾਇਣ ਬੋਲਦਾ। ਇਸ ਤਰ੍ਹਾਂ ਦਾ ਸਾਡੇ ਮੀਡੀਆ ਦਾ ਰੋਲ ਸੀ। ਤੇ ਜਿਸ ਤਰ੍ਹਾਂ ਅੱਗ ਲਾ ਰਹੇ ਸੀ ਜ਼ਹਿਰੀਲੇ, ਤਾਂ ਹੀ ਤਾਂ ਜਗਤ ਨਾਰਾਇਣ ਦਾ ਕਤਲ ਹੋਇਆ ਸੀ ਉਸ ਵੇਲੇ। ਜੋ ਇਹ ਹਾਲਾਤ ਜਦੋਂ ਬਣਦੇ ਨੇ ਤਾਂ ਮੀਡੀਆ ਦੇ ਰੋਲ ਨੂੰ ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਦੇਖੀਏ। ਇਹ ਨਹੀਂ ਹੈ ਕਿ ਮੀਡੀਆ ਦਾ ਰੋਲ ਨਹੀਂ ਹੈ। ਮੈਂ ਬਹੁਤ ਵਾਰ ਕਿਹਾ ਕਿ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ, ਉਦੋਂ ਅਕਾਲੀ ਅਖਬਾਰ ਹੁੰਦਾ ਸੀ ਤੇ ਅਕਾਲੀ ਲਹਿਰ ਤੇ ਅਕਾਲੀ ਅਖਬਾਰ ਦਾ ਪਤਾ ਹੀ ਨਹੀਂ ਲੱਗਦਾ ਸੀ ਕਿ ਅਕਾਲੀ ਅਖਬਾਰ ਕਰਕੇ ਅਕਾਲੀ ਲਹਿਰ ਚੱਲੀ ਹੈ ਜਾਂ ਅਕਾਲੀ ਲਹਿਰ ਕਰਕੇ ਅਕਾਲੀ ਅਖਬਾਰ ਚੱਲਿਆ। ਕਿਸੇ ਟਾਈਮ ਬਹੁਤ ਵਧੀਆ ਰੋਲ ਵੀ ਰਿਹਾ। ਲੇਕਿਨ ਦੂਜੇ ਪਾਸੇ ਹੁਣ ਜਦੋਂ ਅਸੀਂ ਦੇਖਦੇ ਹਾਂ ਕਿ ਮੀਡੀਆ, ਜੇ ਮੌਜੂਦਾ ਸੰਕਟ ਦੀ ਗੱਲ ਕਰੀਏ ਤਾਂ ਮੀਡੀਆ ਦਾ ਪਤਾ ਹੀ ਨਹੀਂ ਚੱਲ ਰਿਹਾ, ਮੇਨ ਸਟ੍ਰੀਮ ਮੀਡੀਆ। ਹੁਣ ਅਸੀਂ ਮੀਡੀਆ ਨੂੰ ਤਿੰਨ ਹਿੱਸਿਆਂ 'ਚ ਵੰਡ ਕੇ ਦੇਖਾਂਗੇ। ਪ੍ਰਿੰਟ ਮੀਡੀਆ ਫਿਰ ਵੀ ਹਾਲੇ ਮਾੜੀ ਮੋਟੀ ਗੱਲ ਕਰ ਲੈਂਦਾ ਹੈ। ਤੇ ਲੇਕਿਨ ਜਿਹੜਾ ਮੇਨ ਸਟ੍ਰੀਮ ਮੀਡੀਆ, ਜਿਹਦੇ 'ਚ channel, national channel, regional channel ਇਹ ਆਉਂਦੇ ਨੇ, ਇਹਨਾਂ 'ਚ ਤਾਂ ਹਾਲ ਹੀ ਬਹੁਤ ਬੁਰਾ ਹੈ। ਇਹ ਤਾਂ ਮਤਲਬ ਝੋਲੀ ਚੁੱਕ ਚੈਨਲ ਨੇ ਜ਼ਿਆਦਾ। ਇਹਨਾਂ ਨੂੰ ਗੋਦੀ ਮੀਡੀਆ ਕਹਿ ਲਓ, ਟੀਰਾ ਮੀਡੀਆ ਕਹਿ ਲਓ, ਜੋ ਮਰਜ਼ੀ ਨਾ, ਅੱਖ 'ਚ ਤਾਂ ਇਹਨਾਂ ਦੇ ਟੀਰ ਹੈ। ਇਹਨਾਂ ਨੇ ਇੱਕ ਐਂਗਲ ਤੋਂ ਗੱਲ ਕਰਨੀ ਹੈ। ਇਹਨਾਂ ਨੇ ਜਿਹੜੀਆਂ ਬੁਨਿਆਦੀ ਸਮੱਸਿਆਵਾਂ ਦੀ ਤਾਂ ਗੱਲ ਹੀ ਨਹੀਂ ਕਰਦੇ। ਇਹਨਾਂ ਨੂੰ ਤਾਂ ਇਹ ਹੈ ਕਿ ਟਾਈਮ ਕਿਵੇਂ ਪੂਰਾ ਕਰਨਾ। ਹਾਲ ਤਾਂ ਇਹ ਹੋਇਆ ਪਿਆ ਕਿ ਬਹੁਤ ਵਾਰ ਮੈਨੂੰ ਆ ਕੇ ਪੁੱਛਦੇ ਨੇ ਜੀ ਲੋਕ ਸੱਚ ਕਿੱਥੋਂ ਮਿਲੂ, ਕਿਹੜੇ ਚੈਨਲ ਤੋਂ ਮਿਲੂ? ਬੜਾ ਮੁਸ਼ਕਲ ਹੋ ਜਾਂਦਾ ਦੱਸਣਾ। ਸੱਚ ਦੀ ਹਾਲਤ ਤਾਂ ਤੁਹਾਨੂੰ ਮੈਂ ਦੱਸਿਆ ਸੀ। ਅੱਜ ਜਦੋਂ ਹੁਣ ਪਿੱਛੇ ਕੁੰਭ ਦੇ ਵਿੱਚ ਭਾਜੜ ਮੱਚੀ, 1:30-2 ਵਜੇ ਤੱਕ 14 ਬੰਦੇ ਮਰ ਗਏ। ਆ ਸਾਡਾ ਗੋਦੀ ਮੀਡੀਆ, ਸਾਡਾ ਟੀਰਾ ਮੀਡੀਆ 17 ਘੰਟੇ ਤੱਕ ਉਹਨੇ ਕੋਈ ਖਬਰ ਹੀ ਨਹੀਂ ਦੱਸੀ। ਤੇ ਉਹ ਕਹਿੰਦੇ ਨੇ ਸਭ ਸੇ ਤੇਜ਼। ਕਿੱਥੇ ਸਭ ਸੇ ਤੇਜ਼ ਬਈ? ਤੇ ਜੇ 17 ਘੰਟੇ ਬਾਅਦ ਤੁਸੀਂ ਫਿਰ ਵੀ ਜੋ ਸਰਕਾਰ ਨੇ ਕਿਹਾ ਉਹਨੇ ਦੱਸੇ ਨੇ ਕਿ 30 ਬੰਦੇ ਮਰੇ ਨੇ, ਕਿੰਨੇ ਮਰੇ ਨੇ ਹਾਲੇ ਤੱਕ ਲੋਕਾਂ ਨੂੰ ਨਹੀਂ ਪਤਾ। ਸੋ ਸੱਚ ਜਿਹੜਾ ਹੈ, ਜਿਹੜੀ ਇਨਫੋਰਮੇਸ਼ਨ ਦੇ ਰਹੇ ਹੈ, ਜਾਣਕਾਰੀ ਦੇ ਰਹੇ ਨੇ, ਮਿਸ ਇਨਫੋਰਮੇਸ਼ਨ ਦੇ ਰਹੇ ਨੇ, ਕੀ ਦੇ ਰਹੇ ਨੇ ਕਿਸੇ ਨੂੰ ਨਹੀਂ ਪਤਾ। ਫੇਕ ਨਿਊਜ਼ ਆ ਰਹੀ ਹੈ, ਅਸਲੀ ਨਿਊਜ਼ ਆ ਰਹੀ ਹੈ, ਬਿਲਕੁਲ ਕਿਸੇ ਨੂੰ ਪਤਾ ਲੱਗ ਰਿਹਾ। ਤੇ ਅੱਜ ਕੱਲ੍ਹ ਤਾਂ ਵੈਸੇ ਹੀ ਨਹੀਂ ਪਤਾ ਲੱਗ ਰਿਹਾ, ਜਦੋਂ AI ਦਾ ਜ਼ਮਾਨਾ ਹੈ, ਉਹਦੇ 'ਚ ਤਾਂ ਬਹੁਤ ਕੁਝ ਫੇਕ ਆ ਰਿਹਾ। ਤੇ ਉਹ ਸਾਰਾ ਸਿਸਟਮ ਦੇ ਵਿੱਚ ਜਦੋਂ ਅਸੀਂ ਭੂਮਿਕਾ ਮੀਡੀਆ ਦੀ ਦੇਖਦੇ ਹਾਂ ਤਾਂ ਉਹ ਜਿਵੇਂ ਪ੍ਰੋਫੈਸਰ ਮੋਹਨ ਸਿੰਘ ਨੇ ਕਿਹਾ ਸੀ, ਦੋ ਧੜਿਆਂ 'ਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਤੇ ਜਿਹੜੇ ਲੋਕ ਪੱਖੀ ਮੀਡੀਆ ਹੈ ਉਹ ਤਾਂ ਮੈਨੂੰ ਕਿਤੇ ਬਹੁਤ ਘੱਟ ਦਿਖਦਾ, ਖਾਸ ਤੌਰ ਤੇ ਮੇਨ ਸਟ੍ਰੀਮ ਮੀਡੀਆ। ਉਹਦੇ 'ਚ ਕਾਰਨ ਵੀ ਇਹੀ ਹੈ, ਮੇਨ ਸਟ੍ਰੀਮ ਮੀਡੀਆ ਦੇ ਵੱਡੇ ਵੱਡੇ ਜਿਹੜੇ ਚੈਨਲ ਨੇ ਤੇ ਉਹ ਜਿਹੜੇ ਕਾਰਪੋਰੇਟ ਨੇ ਸਿੱਧੇ ਜਾਂ ਅਸਿੱਧੇ ਤੌਰ ਤੇ ਖਰੀਦੇ ਹੋਏ ਨੇ, ਉਹਨਾਂ ਨੇ ਤਾਂ ਫਿਰ ਚੱਲਣਾ ਹੀ ਸਰਕਾਰ ਨਾਲ। ਮੀਡੀਆ ਦਾ ਜਦੋਂ ਕਹਿੰਦੇ ਨੇ ਗੋਦੀ ਮੀਡੀਆ, ਉਹਦਾ ਮਤਲਬ ਹੀ ਇਹ ਹੁੰਦਾ ਹੈ। ਗੋਦੀ ਦਾ ਮਤਲਬ ਇਹ ਨਹੀਂ ਹੈ। ਮੀਡੀਆ ਨੂੰ ਅਸਲ ਦੇ ਵਿੱਚ ਅਸੀਂ ਵਾਚ ਡੌਗ ਕਹਿੰਦੇ ਹਾਂ। ਵਾਚ ਡੌਗ ਦਾ ਮਤਲਬ ਹੈ ਕਿ ਤੁਸੀਂ ਰਾਖੀ ਕਰਨੀ ਹੈ, ਉਹ ਇਹ ਡੌਗ ਹੈ। ਲੇਕਿਨ ਇੱਕ ਡੌਗ ਜਿਹੜਾ ਇਹ ਵੀ ਹੁੰਦਾ ਹੈ, ਜਿਹੜਾ ਮਾਲਕ ਦੇ ਭੌਂਕਦਾ ਨਹੀਂ, ਉਹ ਕੁਛ ਨਹੀਂ ਕਰਦਾ, ਸਿਰਫ ਮਾਲਕ ਨੂੰ ਪੂਛ ਮਾਰਦਾ ਹੈ ਤੇ ਮਾਲਕ ਦੀ ਗੋਦੀ 'ਚ ਬੈਠ ਕੇ ਮਾਲਕ ਉਹਦਾ ਸਿਰ ਪਲੋਸਦਾ ਰਹਿੰਦਾ, ਉਹ ਖੁਸ਼ ਹੋ ਜਾਂਦਾ ਹੈ। ਤੇ ਜਿਹੜਾ ਗੋਦੀ 'ਚ ਬੈਠਦਾ ਹੈ, ਉਹਨੂੰ ਗੋਦੀ ਮੀਡੀਆ ਕਹਿੰਦੇ ਆ। ਤੇ ਆਹ ਗੋਦੀ ਮੀਡੀਆ ਦੇਖ ਲਓ ਤੁਸੀਂ, ਜੋ ਮਾਲਕ ਕਹਿੰਦਾ ਉਵੇਂ ਹੀ ਕਰਦਾ, ਮਾਲਕ ਨੂੰ ਕੋਈ ਸਵਾਲ ਨਹੀਂ ਕਰਦਾ, ਪੂਛ ਮਾਰਦਾ। ਤੇ ਉਹ ਇਸ ਤਰ੍ਹਾਂ ਦੀ ਜਰਨਲਿਜ਼ਮ ਸਾਡਾ ਹੋਇਆ ਪਿਆ। ਕਿੰਨਾ ਕੁ ਸੱਚ ਅਸੀਂ ਦੱਸਦੇ ਹਾਂ ਜਾਂ ਸੱਚ ਦੱਸਣ, ਸੱਚ ਲੁਕਾਉਣ 'ਚ ਲੱਗੇ ਰਹਿੰਦੇ ਅਸੀਂ ਤਾਂ। ਤੇ ਸੱਚ ਨੂੰ ਲੁਕਾਉਣ ਲਈ ਕੋਈ ਨਵੇਂ ਨਵੇਂ ਨੈਰੇਟਿਵ ਘੜ ਦਿੰਦੇ ਹਾਂ। ਜੇ ਕੋਈ ਵੱਡੀ ਖਬਰ ਆਉਂਦੀ ਹੈ, ਉਹਦੇ ਮੁਕਾਬਲੇ ਕੋਈ ਹੋਰ ਦਿਖਾਉਣਾ ਸ਼ੁਰੂ ਕਰ ਦਿੰਦੇ ਆ। ਇਸ ਤਰ੍ਹਾਂ ਦਾ ਸਾਡਾ ਮੀਡੀਆ ਦੀ ਭੂਮਿਕਾ ਰਹੀ ਹੈ। ਤੇ ਤੁਸੀਂ ਕਹੋਗੇ ਜੀ ਪੰਜਾਬੀ ਮੀਡੀਆ, ਪੰਜਾਬੀ ਮੀਡੀਆ ਕੀ ਕਰੂਗਾ ਜੀ? ਉਹ ਵੀ ਉਹਨਾਂ ਦਾ ਹੀ ਹੈ। ਹੁਣ ਨਿਊਜ਼ 18 ਹੈ, ਇਹ ਅੰਬਾਨੀ ਦਾ ਚੈਨਲ ਹੈ। ਤੁਸੀਂ ਕੀ ਸਮਝਦੇ ਹੋ ਕਿ ਅੰਬਾਨੀ ਦਾ ਚੈਨਲ ਜਿਹੜਾ ਹੈ ਉਹ ਦੱਸ ਦੂਗਾ ਕਿ ਜੋ ਮੋਦੀ ਸਾਹਿਬ ਜੋ ਕਹਿ ਰਹੇ ਨੇ, ਇਹ ਜੀ ਅਸੀਂ ਤਾਂ ਵਿਸ਼ਵ ਅਰਥ ਵਿਵਸਥਾ ਬਣ ਰਹੇ ਹਾਂ, ਉਹ ਦੱਸੂਗਾ 80 ਕਰੋੜ ਲੋਕਾਂ ਨੂੰ ਤੁਸੀਂ ਜਿਹੜਾ ਹੈ ਮੁਫਤ ਅਨਾਜ ਦੇ ਰਹੇ ਹੋ? ਉਹ ਦੱਸੂਗਾ 2 ਕਰੋੜ ਨੌਕਰੀਆਂ ਕਿੱਥੇ ਗਈਆਂ? ਕਿੱਥੇ ਕਹੂਗਾ ਜੀ? ਕਿਉਂ ਕਹੂਗਾ? ਕਿਹੜੇ ਚੈਨਲ ਦੀ ਗੱਲ ਕਰਦੇ ਹੋ ਤੁਸੀਂ? ਸੁਭਾਸ਼ ਚੰਦਰਾ ਦਾ ਜ਼ੀ ਪੰਜਾਬੀ, ਉਹ ਕਿਵੇਂ ਕਰ ਲਊਗਾ ਜੀ ਜ਼ੀ ਪੰਜਾਬੀ ਦਾ? ਉਹ ਤਾਂ ਉਹਨਾਂ ਨੂੰ ਤਾਂ ਜਿਸ ਤਰੀਕੇ ਨਾਲ ਰਾਜ ਸਭਾ ਦਾ ਮੈਂਬਰ ਬਣਾਇਆ ਗਿਆ ਸੀ ਭਾਰਤੀ ਜਨਤਾ ਪਾਰਟੀ ਦੀ ਮਦਦ ਨਾਲ, ਤੁਹਾਨੂੰ ਪਤਾ ਹੀ ਹੈ ਇੱਧਰ। ਤੇ ਕਿਹੜੇ ਕਿਹੜੇ ਚੈਨਲਾਂ ਦੀ ਤੁਸੀਂ ਗੱਲ ਕਰੋ? ਸੁਖਬੀਰ ਬਾਦਲ ਦਾ ਚੈਨਲ ਸੱਚ ਬੋਲੂ, ਉਹਨੇ ਆਪਦਾ ਨਜ਼ਰੀਆ ਤੋਂ ਦੇਣਾ। ਇਸੇ ਕਰਕੇ ਮੈਂ ਕਹਿੰਦਾ ਇਹ ਐਂਗਲ ਜਰਨਲਿਜ਼ਮ ਹੋ ਰਿਹਾ। ਤੁਸੀਂ ਐਂਗਲ ਜਰਨਲਿਜ਼ਮ ਛੱਡੋ, ਅੱਜ ਜਦੋਂ ਕੋਵਿਡ ਆਇਆ ਸੀ, ਇੱਕ ਨਵੀਂ ਕਿਸਮ ਦਾ ਜਰਨਲਿਜ਼ਮ ਮੈਂ ਕਿਹਾ ਸੀ ਉਹਨੂੰ ਭੌਂਕੂ ਜਰਨਲਿਜ਼ਮ, ਬਾਰਕਿੰਗ ਜਰਨਲਿਜ਼ਮ ਸ਼ੁਰੂ ਹੋ ਗਿਆ। ਤੁਸੀਂ ਕਹਿੰਦੇ ਹੋ ਮੀਡੀਆ ਦੀ ਭੂਮਿਕਾ ਬਹੁਤ ਵਧੀਆ। ਸੋ ਅਖਬਾਰਾਂ ਦੇ ਵਿੱਚ ਥੋੜ੍ਹਾ ਬਹੁਤਾ, ਮੈਂ ਅਖਬਾਰਾਂ ਨੂੰ ਵੀ ਇਹ ਨਹੀਂ ਕਹਿੰਦਾ ਕਿ ਸਾਰਾ ਕੁਝ ਖਤਮ ਹੋ ਗਿਆ, ਅਖਬਾਰ ਹਾਲੇ ਥੋੜ੍ਹੀ ਬਹੁਤੀ ਗੱਲ ਕਰਦੇ ਨੇ, ਉਹ ਉਸ ਤਰ੍ਹਾਂ ਨਹੀਂ। ਲੇਕਿਨ ਫਿਰ ਪ੍ਰਿੰਟ ਜਰਨਲਿਜ਼ਮ ਨੂੰ ਜੇ ਛੱਡ ਦਈਏ, ਇਲੈਕਟ੍ਰੋਨਿਕ ਤੇ ਮੇਨ ਸਟ੍ਰੀਮ ਜਰਨਲਿਜ਼ਮ ਦੀ ਗੱਲ ਕਰਤੀ, ਫਿਰ ਆਇਆ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਜਿਹੜਾ ਲੋਕਾਂ ਦਾ ਮੀਡੀਆ, ਉਹਨਾਂ ਚੋਂ ਬਹੁਤ ਕੁਝ ਲੋਕ ਆਪਣੇ ਨਜ਼ਰੀਏ ਨਾਲ ਪੇਸ਼ ਕਰਨ ਲੱਗੇ ਨੇ। ਹਾਲ ਦੀ ਘੜੀ ਇਹ ਗੱਲ ਕਾਫੀ ਜਿਹੜੀ ਪੋਜ਼ਿਟਿਵ ਨਜ਼ਰ ਆਉਂਦੀ ਹੈ ਵੀ ਘੱਟੋ ਘੱਟ ਆਪਦੇ ਨਜ਼ਰੀਏ ਤੋਂ ਜਿਹੜੇ ਲੋਕ ਸੋਚਦੇ ਨੇ ਉਹ ਤਾਂ ਸਾਹਮਣੇ ਆਉਣ ਲੱਗੇ। ਤੁਹਾਡੇ ਸਾਹਮਣੇ ਜਦੋਂ ਕਿਸਾਨ ਅੰਦੋਲਨ ਦਿੱਲੀ ਵਾਲਾ ਚੱਲ ਰਿਹਾ ਸੀ, ਉਦੋਂ ਆ ਜਿਹੜੇ ਭੌਂਕੂ ਜਰਨਲਿਜ਼ਮ ਸੀ, ਜਿਹੜਾ ਗੋਦੀ ਮੀਡੀਆ ਸੀ, ਟੀਰਾ ਮੀਡੀਆ ਸੀ, ਉਹ ਤਾਂ ਗਾਲਾਂ ਕੱਢਦੇ ਸੀ ਕਿਸਾਨ ਜਾਓ, ਤੇ ਕਿਸਾਨਾਂ ਨੇ ਆਪਦਾ ਸ਼ੁਰੂ ਕਰ ਲਿਆ ਸੀ ਟਰੈਕਟਰ ਤੋਂ ਟਵਿੱਟਰ ਤੱਕ। ਤੇ ਉਹ ਭੂਮਿਕਾ ਲੋਕ ਸੋਸ਼ਲ ਮੀਡੀਆ ਦੀ ਠੀਕ ਰਹੀ, ਪਰ ਹੁਣ ਸੋਸ਼ਲ ਮੀਡੀਆ 'ਚ ਵੀ ਐਂਟਰੀ ਕਰ ਲਈ ਜੀ ਉਹਨਾਂ ਨੇ। ਉਹਨਾਂ ਨੇ ਆਪਦੇ ਵੱਡੇ ਵੱਡੇ ਆਈ ਸੈੱਲ ਬਣਾ ਤੇ। ਉਹ ਤਾਂ ਮੌਕਾ ਦੇਖਦੇ ਨੇ। ਜਦੋਂ ਗਿਆਨੀ ਰਘਬੀਰ ਸਿੰਘ ਨੇ ਇੰਨੀ ਕੁ ਗੱਲ ਕਹੀ ਕਿ ਪੰਜ ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰੇ, ਨਾਲ ਦੀ ਨਾਲ ਤੁਸੀਂ ਦੇਖੋ ਕਿਵੇਂ ਟਰੋਲ ਕੀਤਾ ਜਾ ਰਿਹਾ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਕੀਤਾ, ਯਾਨੀ ਉਹਦੀ ਭੂਮਿਕਾ ਵੀ ਹੁਣ ਸਵਾਲਾਂ 'ਚ ਆ ਰਹੀ ਹੈ। ਆ ਜਦੋਂ ਦਾ ਰਣਵੀਰ ਇਲਾਹਾਬਾਦੀਆ ਦਾ ਕੇਸ ਹੋਇਆ, ਉਦੋਂ ਤਾਂ ਸਰਕਾਰ ਵੀ ਸੋਚਣ ਲੱਗ ਗਈ ਕਿ ਸੋਸ਼ਲ ਮੀਡੀਆ ਤੇ ਵੀ ਕੰਟਰੋਲ ਕਰ ਲਈਏ, ਕਿਉਂਕਿ ਪੁਰਾਣੀਆਂ ਖਬਰਾਂ ਕੱਢ ਕੇ ਦਿਖਾਈ ਜਾਂਦਾ, ਦੱਸ ਰਿਹਾ ਕਿ ਮੋਦੀ ਸਾਹਿਬ ਉਦੋਂ ਕੀ ਕਹਿੰਦੇ ਸੀ, ਹੁਣ ਕੀ ਕਰ ਰਹੇ ਨੇ। ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਤੇ ਜਦੋਂ ਅਸੀਂ ਕਹਿੰਦੇ ਕਿ ਸੰਕਟ ਨੂੰ ਮੀਡੀਆ ਬਹੁਤ ਸਹੀ ਤਰੀਕੇ ਨਾਲ ਪੇਸ਼ ਕਰਦਾ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਜੇ ਮੈਂ ਇਹ ਗੱਲ ਕਹਾਂ ਕਿ ਬਹੁਤ ਸਹੀ ਹੋਏਗੀ। ਸੋ ਮੈਂ ਇਹ ਗੱਲ ਕਹੀ ਕਿ ਭੂਮਿਕਾ ਦੋ ਗੱਲਾਂ ਹੁੰਦੀਆਂ ਨੇ। ਜਿਹੜਾ ਮੀਡੀਆ ਹੁੰਦਾ ਹੈ, ਉਹ ਕਰ ਬਹੁਤ ਕੁਝ ਸਕਦਾ ਹੈ, ਲੋਕਾਂ ਨੂੰ ਅਵੇਅਰ ਵੀ ਕਰ ਸਕਦਾ ਹੈ, ਲੋਕਾਂ ਨੂੰ ਸੱਚ ਵੀ ਦੱਸ ਸਕਦਾ ਹੈ, ਤੇ ਲੇਕਿਨ ਜਿਸ ਤਰੀਕੇ ਨਾਲ ਜਿਹੜਾ ਸੱਚ ਦੱਸਦਾ ਹੈ, ਉਹਨੂੰ ਸਰਕਾਰਾਂ ਜਿਵੇਂ ਦਬਾਉਂਦੀਆਂ ਨੇ। ਤੇ ਮੈਂ ਤਾਂ ਅਕਸਰ ਇੱਕ ਸ਼ੇਅਰ ਜਿਹੜਾ ਪਾਕਿਸਤਾਨੀ ਸ਼ਾਇਰ ਦਾ ਕਿ ਜੇ ਮੈਂ ਚੁੱਪ ਰਿਹਾ ਤਾਂ ਮਰ ਜਾਵਾਂਗਾ, ਜੇ ਬੋਲਿਆ ਤਾਂ ਮਾਰ ਦਿੱਤਾ ਜਾਵਾਂਗਾ, ਉਹ ਸਥਿਤੀ ਬਣੀ ਪਈ ਹੈ। ਤੁਸੀਂ ਕਰਕੇ ਤਾਂ ਦੇਖੋ ਨਾ, ਜਿਹੜੇ ਮੀਡੀਆ 'ਚ ਮੈਨੂੰ ਪਤਾ ਮੇਰਾ ਕਿੱਡਾ ਕੁ ਚੈਨਲ ਹੈ। ਹਾਲੇ ਤਾਂ ਮੈਂ ਤੁਹਾਨੂੰ ਹਰ ਰੋਜ਼ ਅਪੀਲ ਕਰਦਾ ਕਿ ਤੁਸੀਂ ਇਸ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰੋ, ਕੋਈ ਜ਼ਿਆਦਾ ਨਹੀਂ ਹੈ। ਤੇ ਲੇਕਿਨ ਇਸ ਦੇ ਬਾਵਜੂਦ ਮੇਰੇ ਤੇ ਚੈੱਕ ਰੱਖੇ, ਮੈਨੂੰ ਬਹੁਤ ਵਾਰ ਕਿਹਾ ਕਿ ਤੁਸੀਂ ਇਹਨੂੰ ਡਿਲੀਟ ਕਰੋ, ਨਹੀਂ ਦੇਖ ਲਓ ਤਰੀਕਾ ਤੁਹਾਨੂੰ ਅਸੀਂ ਦੱਸ ਦਾਂਗੇ। ਇਸ ਕਿਸਮ ਦੀਆਂ ਗੱਲਾਂ ਆਉਂਦੀਆਂ ਨੇ, ਯਾਨੀ ਸੱਚ ਨੂੰ ਦਬਾਉਣ ਦੀਆਂ ਗੱਲਾਂ ਆਉਂਦੀਆਂ ਨੇ। ਤੇ ਉਹ ਸੱਚ ਦੇ ਬਾਰੇ ਚ ਮੈਂ ਉੱਥੇ ਅੱਜ ਵੀ ਕਿਹਾ ਸੀ, ਮੈਂ ਕਿਹਾ ਬਹੁਤ ਸਾਰੇ ਲੋਕ ਨੇ, ਉਹ ਇੱਕ ਤਾਂ ਤਰੀਕਾ ਹੁੰਦਾ ਨਾ ਕਿ इरादा बेखुदी ने झुकने ना दिया, वरना लिखने के लिए सोने के कलम आते। ਬਹੁਤ ਸਾਰੇ ਲੋਕਾਂ ਨੇ ਸੋਨੇ ਦੇ ਕਲਮ ਲੈ ਲਏ। ਬਹੁਤ ਸਾਰੇ ਇਹ ਕਹਿੰਦੇ ਨੇ ਕਿ ले दे के हमारे पास फ़क़त एक नज़र ही तो है, क्यों देखें दुनिया को किसी और की नज़र से हम। ਉਹ ਆਪਦੇ ਤਰੀਕੇ ਨਾਲ ਦੱਸ ਰਹੇ ਨੇ। ਸੋ ਪਿਆਰੇ ਦਰਸ਼ਕੋ, ਅੱਜ ਮੈਂ ਤੁਹਾਨੂੰ ਥੋੜ੍ਹਾ ਜਿਹਾ ਵੱਖਰੇ ਤਰੀਕੇ ਨਾਲ ਇਹ ਜਿਹੜੇ ਅੱਜ ਦੇ ਟੌਪਿਕ ਤੇ ਗੱਲ ਕੀਤੀ ਅੱਜ ਦੀ ਵੀਡੀਓ ਦੇ ਵਿੱਚ, ਕਿਉਂਕਿ ਅੱਜ ਇਸ ਤੇ ਮੈਂ ਭਾਸ਼ਣ ਦੇ ਕੇ ਆਇਆ ਸੀ। ਖੈਰ, ਮੈਂ ਉੱਥੇ ਤਾਂ ਬਹੁਤ ਲੰਬਾ ਭਾਸ਼ਣ ਸੀ, ਪਰ ਮੈਂ ਵੀਡੀਓ ਲੰਬੀ ਨਹੀਂ ਕਰਨੀ ਚਾਹੁੰਦਾ। ਪਰ ਜੋ ਕੁਝ ਮੈਂ ਦੱਸਿਆ, ਜਿਹੜੇ ਜਰਨਲਿਜ਼ਮ ਦੇ ਟੀਚਰ ਸੀ ਜਾਂ ਜਰਨਲਿਜ਼ਮ ਦੇ ਰਿਸਰਚ ਸਕਾਲਰ ਸੀ, ਉਹਨਾਂ ਨੂੰ ਕੋਸ਼ਿਸ਼ ਕੀਤੀ ਹੈ ਕਿ ਅਵੇਅਰ ਕਰੀਏ ਤਾਂ ਕਿ ਉਹ ਅੱਗੇ ਜਾ ਕੇ ਲੋਕ ਪੱਖੀ ਸਾਰਥਕ ਜਰਨਲਿਜ਼ਮ ਦੀ ਗੱਲ ਕਰ ਸਕਣ। ਅੱਜ ਇੰਨਾ ਹੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।